ਸਾਡੇ ਜ਼ਿਲ੍ਹਾ ਮਾਨਸਾ ਦੇ ਐਸਐਸਪੀ ਸਾਹਿਬ ਆਪਣੇ ਪਿੰਡ ਖਿਆਲਾ ਕਲਾਂ ਪਹੁੰਚਣ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ। ਅਸੀਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਐਸਐਸਪੀ ਸਾਹਿਬ ਦੱਸ ਕੇ ਗਏ ਨੇ ਵੀ ਅਸੀਂ ਜੋ ਡਰੱਗ ਹੈ ਜਾਂ ਹੋਰ ਸਮੱਸਿਆ ਨੇ, ਅਸੀਂ ਮਤਲਬ ਪੂਰਾ ਜ਼ੋਰ ਲਾ ਰਹੇ ਹਾਂ ਵੀ 100% ਨਹੀਂ ਹੋਈਆਂ ਤੇ ਪਰ ਅਸੀਂ ਜ਼ੋਰ ਲਾ ਰਹੇ ਹਾਂ। ਸਾਡਾ ਐਸਐਸਪੀ ਸਾਹਿਬ, ਅਸੀਂ ਕਿਸੇ ਪਾਰਟੀ ਨੂੰ ਕੋਈ ਕਲੋਜ਼ ਨਹੀਂ ਕਰਦੇ, ਕਿਸੇ ਨੂੰ ਅਸੀਂ ਨਿੰਦਦੇ ਨਹੀਂ। ਸਾਡੀ ਸਰਕਾਰ, ਜਿਹੜਾ ਪ੍ਰਸ਼ਾਸਨ ਹੈ, ਉਹ ਸਾਡੀ ਸਰਕਾਰ ਹੈ। ਜਿਹੜੀਆਂ ਆਮ ਸਰਕਾਰਾਂ ਨੇ, ਇਹ 5 ਸਾਲਾਂ ਬਾਅਦ ਲੋਕ ਇਹਨਾਂ ਨੂੰ ਕਦੋਂ ਵੀ ਬਦਲ ਸਕਦੇ ਨੇ। ਜਿਹੜੀ ਅਸਲ ਸਰਕਾਰ ਹੈ, ਉਹ ਤੁਸੀਂ ਹੋ ਸਾਡੀ। ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਕੋਈ ਵੀ ਆਈਆਂ ਨੇ, ਚਾਹੇ ਕੋਈ ਮੌਜੂਦਾ ਸਰਕਾਰ ਹੈ, ਮੈਂ ਕਿਸਾਨੀ ਦੇ ਮਸਲੇ ਤੇ ਦੋ ਕੁ ਤੁਹਾਡੇ ਮਸਲਾ ਧਿਆਨ 'ਚ ਲਿਆਉਣਾ ਚਾਹੁੰਦਾ, ਦੋ ਕੁ ਗੱਲਾਂ, ਕਿਉਂਕਿ ਸਰਕਾਰ ਨੇ ਕਿਸਾਨ ਨੂੰ ਕਿਹਾ ਸੀ, ਕਿਸਾਨਾਂ ਨੂੰ ਵੀ ਪਰਾਲੀ ਨੂੰ ਅੱਗ ਨਾ ਲਾਇਓ ਤੇ ਜਿਹੜੇ ਉਹਦੇ ਵਿੱਚ ਹੀ ਵਾਹ ਕੇ ਉਹਨੂੰ ਕਣਕ ਬੀਜੀ ਜਾਓ। ਕਿਸਾਨਾਂ ਨੇ 80%, ਇਹ 90% ਗੱਲ ਮੰਨ ਕੇ ਖਰਚਾ ਵੀ ਦੁੱਗਣਾ ਕੀਤਾ। ਜਿਹੜਾ 600 ਦਾ ਕਿੱਲੇ ਦਾ ਕਿੱਲਾ ਵਿਕਦਾ ਸੀ, ਉਹ 'ਤੇ 1600-1600 ਰੁਪਇਆ ਦੇ ਕੇ ਕਿਰਾਏ 'ਤੇ ਬਿਜਾ ਕੇ ਉਹ ਕਣਕ ਵਿੱਚ ਬਿਜਾਈ। ਤੇ ਜੇ ਹੁਣ ਤੁਸੀਂ ਗਰਾਊਂਡ ਲੈਵਲ 'ਤੇ ਜਾ ਕੇ ਦੇਖੋ ਤਾਂ ਕਣਕਾਂ ਦੇ ਕਿੱਲੇ ਦੇ ਕਿੱਲੇ ਉਹ ਸੁੰਡੀ ਨਾਲ ਤਬਾਹ ਹੋਏ ਪਏ ਨੇ। ਤੇ ਇੱਕ ਇੰਸਪੈਕਟਰ ਦੀ ਡਿਊਟੀ ਲਾਤੀ ਵੀ ਜਿੱਥੇ ਕਿਤੇ ਤੁਹਾਨੂੰ ਧੂੰਆਂ ਨਿਕਲਦਾ ਤੇ ਕਿਸਾਨ 'ਤੇ ਪਰਚੇ ਕਰ ਦਿਓ ਤੇ ਜਿਹੜੀ ਉਹਦੀ ਜ਼ਮੀਨ ਹੈ ਉਹਦੇ ਰੈੱਡ ਐਂਟਰੀ ਲਾ ਦਿਓ। ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਕਿਸਾਨਾਂ 'ਤੇ ਇਸ ਮਸਲੇ ਦੇ ਪਰਚੇ ਪਏ ਨੇ, ਉਹ ਪਰਚੇ ਰੱਦ ਕਰੇ ਜਾਣ ਤੇ ਗਰਾਊਂਡ ਲੈਵਲ 'ਤੇ ਸਰਕਾਰ 'ਤੇ ਦਬਾਅ ਪਾਇਆ ਜਾ ਸਕੇ ਵੀ ਜੋ ਕਿਸਾਨ ਦਾ ਨੁਕਸਾਨ ਹੋਇਆ, ਤੁਹਾਡੀਆਂ ਸਰਕਾਰਾਂ ਦੀਆਂ ਗੱਲਾਂ ਮੰਨ ਕੇ ਜੋ ਕਿ ਕਣਕ ਦੁਬਾਰੇ ਲੋਕ ਬੀਜਣ ਲਈ ਤਿਆਰ ਹੋਏ ਨੇ, ਚਾਹੇ ਤੁਸੀਂ ਗਰਾਊਂਡ ਲੈਵਲ 'ਤੇ ਆਪਦੀ ਫੋਰਸ ਨੂੰ ਲੈ ਕੇ ਦੇਖ ਸਕਦੇ ਹੋ। ਤੇ ਮੇਰੀ ਤਾਂ ਬੇਨਤੀ ਇਹੀ ਹੈ ਵੀ ਜਿਹੜਾ ਕੋਈ, ਜਿਵੇਂ ਹੁਣ ਸਾਡੇ ਪਿੰਡ 'ਚ ਕੋਈ ਇਹੋ ਜਿਹੀ ਘਟਨਾ ਵਾਪਰੀ ਨਹੀਂ, ਅਸੀਂ ਸੋਲਵ ਕੀਤੀ ਹੈ। ਸਾਡੇ ਚੌਂਕੀ ਇੰਚਾਰਜ ਬਹੁਤ ਵਧੀਆ ਢੰਗ ਨਾਲ ਸਾਡੇ 'ਚ ਵਿਚਰੇ ਨੇ, ਕੋਈ ਇਹੋ ਜਿਹਾ ਕੋਈ ਟਕਰਾਅ ਨਹੀਂ ਹੋਇਆ, ਨਾ ਪੁਲਿਸ ਨਾਲ ਹੋਇਆ, ਨਾ ਜਥੇਬੰਦੀਆਂ ਨਾਲ ਹੋਇਆ, ਨਾ ਲੋਕਾਂ ਨਾਲ ਹੋਇਆ। ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਗਾਈਡ ਕੀਤਾ ਸਾਡਾ ਪਿੰਡ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਅਸੀਂ ਦੁਬਾਰੇ ਫੇਰ ਇਹੀ ਤੁਹਾਥੋਂ ਮੰਗ ਕਰਦੇ ਹਾਂ ਵੀ ਜਿਹੜੇ ਕੋਈ ਕਿਸਾਨਾਂ 'ਤੇ ਪਰਚੇ ਪਏ ਨੇ ਇਸ ਮਸਲੇ 'ਚ ਜਾਂ ਕੋਈ ਰੈੱਡ ਐਂਟਰੀ ਵੱਜੀ ਹੈ, ਤੇ ਉਹਦਾ ਡੀਸੀ ਸਾਹਿਬ ਨਾਲ ਮਿਲ ਕੇ, ਜਿੰਨੇ ਵੀ ਤੁਹਾਡੇ ਤਹਿਸੀਲਦਾਰ ਸਾਹਿਬ ਨਾਲ ਮਿਲ ਕੇ ਇਹ ਜ਼ਰੂਰ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ। ਸੋ ਤੁਹਾਡਾ ਸਾਡੇ ਪਿੰਡ ਆਇਆਂ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।